ये जो आम आदमी पार्टी है, बहुत ही विंडिक्टिव राजनीति की तरफ अपना काम कर रही है। सुखपाल खैरा जी कांग्रेस के एक सीनियर लीडर हैं और जिस तरीके का धक्का उनके साथ हुआ, मतलब बेल होने के बाद उसी दिन सुबह सुबह एक नई एफ I R दायर करके दोबारा से उनको जेल में डालना, मैं समझता हूँ कि बहुत ही हमारे लोकतंत्र के लिए बहुत गलत बात है।
ਮੈਨੂੰ ਇੱਕ ਗੱਲ ਦੱਸੋ, ਸਾਰੀਆਂ ਗੱਲਾਂ ਪਾਰਟੀ ਦੇ ਡਿਸਪਲਿਨ ਨੂੰ ਲੈ ਕੇ ਇੰਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ, ਉਹਨੂੰ ਪਹਿਲਾਂ ਵੀ ਕਰ ਲਈ। ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ, ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ।
ਭੁਲੱਥ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ NABHA ਦੀ ਨਵੀਂ ਜੇਲ੍ਹ 'ਚ ਬੰਦ ਨੇ। ਉਹਨਾਂ ਨੂੰ ਮਿਲਣ ਲਈ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ, ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੀਐਲਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ, ਸਾਬਕਾ ਵਿਧਾਇਕ ਕੁਲਦੀਪ ਸਿੰਘ ਨਾਗਰਾ ਪਹੁੰਚੇ ਅਤੇ ਸੁਖਪਾਲ ਸਿੰਘ ਖਹਿਰਾ ਨਾਲ ਤਕਰੀਬਨ ਸਵਾ ਘੰਟਾ ਮੁਲਾਕਾਤ ਕੀਤੀ ਹੈ। ਇਸ ਮੌਕੇ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ ਅਤੇ ਉਹਨਾਂ ਤੇ ਇੱਕ ਹੋਰ ਮਾਮਲਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ, ਜਦੋਂ ਕਿ ਉਹਨਾਂ ਦੀ ਪਿਛਲੇ ਕੇਸ ਵਿੱਚ ਜ਼ਮਾਨਤ ਹੋ ਚੁੱਕੀ ਸੀ। ਯਾਦਵ ਨੇ ਕਿਹਾ ਕਿ ਅਸੀਂ ਦੁੱਖ ਦੀ ਘੜੀ ਵਿੱਚ ਖਹਿਰਾ ਦੇ ਨਾਲ ਹਾਂ ਅਤੇ ਖਹਿਰਾ ਨੂੰ ਇਨਸਾਫ ਦਿਵਾ ਕੇ ਰਹਾਂਗੇ। ਕਾਂਗਰਸੀ ਲੀਡਰਸ਼ਿਪ ਵੱਲੋਂ ਸੁਖਪਾਲ ਸਿੰਘ ਖਹਿਰਾ ਵੀ ਸਹੀ ਢੰਗ ਨਾਲ ਮਦਦ ਨਾ ਕਰਨ ਦੇ ਸਵਾਲ ਤੇ ਉਹਨਾਂ ਕਿਹਾ ਕਿ ਕਾਂਗਰਸੀ ਲੀਡਰਸ਼ਿਪ ਵਿੱਚ ਖਹਿਰਾ ਨਾਲ ਖੜੀ ਹੈ, ਜਿਸ ਦਾ ਸਬੂਤ ਅੱਜ NABHA ਦੀ ਨਵੀਂ ਜੇਲ੍ਹ ਵਿੱਚ ਸਮੂਹ ਲੀਡਰਸ਼ਿਪ ਦਾ ਸੁਖਪਾਲ ਸਿੰਘ ਖਹਿਰਾ ਨਾਲ ਮੁਲਾਕਾਤ ਕਰਨਾ ਹੈ। ਨਵਜੋਤ ਸਿੰਘ ਸਿੱਧੂ ਨਾਲ ਚੱਲ ਰਹੇ ਵਿਵਾਦ ਤੇ ਉਹਨਾਂ ਨੇ ਜਵਾਬ ਦੇਣ ਤੋਂ ਇਨਕਾਰ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਜੋ ਸੁਖਪਾਲ ਸਿੰਘ ਖਹਿਰਾ ਨੂੰ ਮਿਲ ਕੇ,
ਆਰਾਮ ਆਰਾਮ।
ਅ, ਖਹਿਰਾ ਸਾਹਿਬ ਨੂੰ ਮਿਲ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇੱਕ ਮਿੰਟ ਯਾਰ, ਆ ਯਾਰ ਤੁਸੀਂ ਲੜ ਪਏ ਯਾਰ ਆਪ ਹੀ।
देखिए, ये जो आम आदमी पार्टी है, बहुत ही विंडिक्टिव राजनीति की तरफ अपना काम कर रही है। सुखपाल खैरा जी कांग्रेस के एक सीनियर लीडर हैं और जिस तरीके का धक्का उनके साथ हुआ, मतलब बेल होने के बाद उसी दिन सुबह सुबह एक नई एफ I R दायर करके दोबारा से उनको जेल में डालना, मैं समझता हूँ कि बहुत ही हमारे लोकतंत्र के लिए बहुत गलत बात है। हम आज ਮਿਲੇ ਸੀ, ਉਹ ਤਕੜੇ ਨੇ, ਆਪਾਂ ਉਹਨਾਂ ਨੂੰ ਵੀ ਕਹੀਏ ਕਿ ਵੀ ਤਕੜੇ ਰਹੋ ਤੇ ਸਾਡੀ ਪਾਰਟੀ की तरफ से भी मैंने उनको मैसेज दिया है कि आप तकड़े रहो, हम जो सच की लड़ाई है उसको हमेशा लड़ते रहेंगे।
सरकार की मंशा क्या है इसके पीछे, आप कैसे जज
निश्चित ही आप देख रहे हैं ना, मैं क्या विंडिक्टिव राजनीति बिल्कुल सामने आ रही है। छोटे से छोटे नेता और बड़े से बड़े नेता को आज जिस तरीके से प्रताड़ित किया जा रहा है, हम उसकी भर्त्सना करते हैं।
ਯਾਦਵ ਸਾਹਿਬ, ਕੋਈ ਅ, ਅ, ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਆਈ ਹੈ ਕਿ
वो आप कर ले
ਗੈਂਗਸਟਰਵਾਦ ਗੈਂਗਸਟਰਵਾਦ ਨਾਲ ਜੋੜੇ ਜਾ ਰਹੇ, ਜਿਸ ਤਰ੍ਹਾਂ ਸੁਖਪਾਲ ਖਹਿਰਾ ਨੂੰ ਦੁਬਾਰਾ ਕਹਿ ਰਹੇ ਨੇ ਵੀ ਜੱਗੂ ਭਗਵਾਨਪੁਰੀਆ।
ਜੱਗੂ
ये भी सामने आ जाएगा और मैं समझता हूँ ये उसी का एक हिस्सा है।
ਰਿਹਾਈ ਹੋਏਗੀ ਅੱਜ?
ਸੁਖਪਾਲ ਖਹਿਰਾ ਦੀ ਅਰੈਸਟ ਨੂੰ ਲੈ ਕੇ ਉਸ ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਹੋਰ ਮੰਤਰੀਆਂ ਵੇਲੇ ਵੀ ਚੱਕੇ ਗਏ ਨੇ, ਕੀ ਇਹ ਅਲਾਈਅੰਸ ਦਾ ਪ੍ਰੈਸ਼ਰ ਹੈ ਕੋਈ?
ਉਮੀਦ ਹੈਗੀ
ਜਿਸ ਤਰ੍ਹਾਂ ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਤੇ ਤੁਸੀਂ ਆ ਨਹੀਂ ਰਹੇ, ਜਾਖੜ ਸਾਹਿਬ ਨੇ ਵੀ ਕਿਹਾ ਕਿ
ਮਦਦ ਨਹੀਂ ਕਰ ਰਹੀ ਜਿਵੇਂ ਉਹਨਾਂ ਦੀ
नहीं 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 आज आप देख रहे हैं कि मैं हूँ, अध्यक्ष जी हैं, सी एल पी लीडर हैं, हम सब उनके साथ खड़े हुए हैं। इस दुख की घड़ी में निश्चित ही हम उनके साथ खड़े हैं, उनकी न्याय की लड़ाई में हम साथ खड़े रहेंगे।
ਆਪਸੀ ਟਕਰਾਅ ਨੂੰ ਕਿਸ ਤਰ੍ਹਾਂ ਖਤਮ ਕੀਤਾ ਨਵਜੋਤ ਸਿੱਧੂ ਦੇ ਦੇ ਲੈ ਕੇ ਜਿਸ ਤਰ੍ਹਾਂ ਵਿਵਾਦ
No comments, we have already spoken about it.
ਇਸ ਮੌਕੇ ਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕਿਹਾ ਕਿ ਬੀਜੇਪੀ ਦਾ ਲੋਕ ਸਭਾ ਚੋਣਾਂ ਵਿੱਚ ਜੋ ਹਾਲ ਹੋਵੇਗਾ, ਉਹ ਕਦੇ ਨਹੀਂ ਵੇਖਿਆ ਹੋਣਾ। ਨਾਗਰਾ ਨੇ ਕਿਹਾ ਕਿ ਜੇਕਰ ਇਕੱਲੀ ਹੀ ਕਾਂਗਰਸ ਚੋਣ ਲੜਦੀ ਹੈ ਤਾਂ ਸਾਰੀਆਂ ਪਾਰਟੀਆਂ ਨਾਲੋਂ ਉੱਪਰ ਹੈ। ਜਦੋਂ ਉਹਨਾਂ ਨੂੰ ਆਪ ਪਾਰਟੀ ਅਤੇ ਕਾਂਗਰਸ ਦੇ ਅਲਾਈਅੰਸ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਅਲਾਈਅੰਸ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਜੋ ਰਾਜਨੀਤੀ ਹੋ ਰਹੀ ਹੈ ਬਿਲਕੁਲ ਹੀ ਗੰਦੀ ਰਾਜਨੀਤੀ ਹੈ। ਜਦੋਂ ਨਾਗਰਾ ਨੂੰ ਸਿੱਧੂ ਬਾਰੇ ਪੁੱਛਿਆ ਤਾਂ ਹਰ ਘਰ ਵਿੱਚ ਭਾਂਡੇ ਤਾਂ ਖੜਕਦੇ ਰਹਿੰਦੇ ਨੇ, ਇਹ ਪਾਰਟੀ ਦਾ ਮਸਲਾ ਹੈ, ਅਸੀਂ ਜਲਦ ਹੱਲ ਕਰ ਲਵਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਸਿੱਧੂ ਦੇ ਤੇਵਰ ਨਾਲ ਤੁਹਾਨੂੰ ਲੱਗਦਾ ਨਹੀਂ ਵੀ ਪਾਰਟੀ ਖਰਾਬ ਹੋ ਰਹੀ ਹੈਗੀ?
ਮੈਨੂੰ ਇੱਕ ਗੱਲ ਦੱਸੋ, ਸਾਰੀਆਂ ਗੱਲਾਂ ਪਾਰਟੀ ਦੇ ਡਿਸਪਲਿਨ ਨੂੰ ਲੈ ਕੇ ਇੰਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ, ਉਹਨੂੰ ਪਹਿਲਾਂ ਵੀ ਕਰ ਲਈਆਂ। ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ, ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਆ। ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ, ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਆ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਆ, ਉਹ ਬਾਹਰ ਕਰਦਾ ਆ। ਸੋ ਤੁਸੀਂ ਵੀ ਸੋ ਇਸ ਕਰਕੇ ਸਿੱਧੂ ਸਾਹਿਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ, ਉਹ ਗੱਲ ਜਿਹੜੀ ਹੈਗੀ ਹੈ ਉਹ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰ ਰਹੀ ਹੈ।
ਅਲਾਈਅੰਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ?
ਅਲਾਈਅੰਸ ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ, ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਅਲਾਈਅੰਸ ਨੂੰ ਲੈ ਕੇ ਅਲਾਈਅੰਸ ਨੂੰ ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ, ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ।
ਆ ਥੱਲੇ ਹਾਂ, ਥੱਲੇ ਚੱਕਿਆ, ਜੇ ਪ੍ਰੈਸ਼ਰ ਆ ਗਿਆ ਜੀ ਫੇਰ ਫਿਰ ਤਾਂ ਉਹ ਜੁੜਨਾ ਪਏਗਾ।
ਦੇਖੋ, ਮੇਰੀ ਇੱਕ ਗੱਲ ਸੁਣੋ, ਪਾਰਟੀ ਦੇ ਜਾਂ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ, ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਆ।
ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ, ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ, ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ।
ਕੀ ਲੱਗਦਾ ਜਦੋਂ ਭਾ- ਭਾਰਤ ਭੂਸ਼ਣ ਆਸ਼ੂ ਜਦੋਂ ਕੀਤੇ ਆ ਅੰਦਰ, ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ, ਜਦੋਂ ਅ, ਸੁਖਪਾਲ ਸਿੰਘ ਖਹਿਰਾ ਉਹ
ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ, ਅੱਗੇ ਵੀ ਹੋਣੀਆਂ ਆ। ਅਸਲ 'ਚ ਕੀ ਹੈਗਾ ਆ, ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਜ਼ਨ ਦੇ ਨਾਲ ਜਿਹੜਾ ਹੈਗਾ ਆ, ਉਹ ਜਦੋਂ ਤੱਕੜੀ ਤੇ ਤੋਲ ਕੇ ਮਿਲਾਂਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ। ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੀ ਆ। ਅੱਜ ਤੁਸੀਂ ਆਪ ਹੀ ਦੇਖਿਆ, ਸੀਐਲਪੀ ਦੇ ਲੀਡਰ, ਪ੍ਰਧਾਨ ਇੰਚਾਰਜ ਜੇ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ, ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਡਟ ਕੇ ਖੜੀ ਹੈ।
ਜੇ ਕੱਲੀ ਜੇ ਜੇ ਕੱਲੀ ਕਾਂਗਰਸ ਲੜਦੀ ਆ, ਕੀ ਲੱਗਦਾ ਕਾਂਗਰਸ ਕਿੰਨੇ ਸੀਟਾਂ?
ਦੇਖੋ, ਕਾਂਗਰਸ ਆਪਣੇ ਤੌਰ ਤੇ ਇਸ ਵੇਲੇ, ਮੈਂ ਉਹ ਲੀਡਰ ਹਾਂ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ, ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ। ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂਗੀ।
ਕਿੰਨੀਆਂ ਸੀਟਾਂ ਮੰਨਦੇ ਹੋ ਜੀ ਫੇਰ ਵੀ?
ਮੇਰੀ ਗੱਲ ਸੁਣੋ, ਨਾ ਤੇ ਮੈਂ ਲੀਡਰਾਂ ਵਾਂਗੂ ਜੋਤਸ਼ੀ ਹਾਂ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ, ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮਿੰਤੀ ਗਿਣਤੀ ਹੈਗੀ ਨਹੀਂ, ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹੋਣਗੀਆਂ।
ਬੀਜੇਪੀ ਦਾ ਭਵਿੱਖ ਬੀਜੇਪੀ ਦਾ ਭਵਿੱਖ ਕਿਵੇਂ ਦੇਖਦੇ ਹੋ?
ਸਿੱਧਾ ਅਟੈਕ ਕਰ ਰਹੇ ਨੇ ਰਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ, ਮਾਫੀ
ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ। ਕੌਣ ਕੀ ਕਹਿ ਰਿਹਾ ਹੈ?
ਠੀਕ ਹੈ ਜੀ।
ਉਹ ਤੇ ਸੁਖਬੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਲੰਮਾ ਪੈ ਕੇ ਆ ਗਿਆ, ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ, ਉਹਨੂੰ ਪੁੱਛੋ ਤੇ ਸਹੀ ਕਹਿ ਕਿਹਨੂੰ ਰਿਹਾ।
ਬੀਜੇਪੀ ਦਾ ਭਵਿੱਖ
ਐਵੇਂ ਤੁਸੀਂ ਆਪਣੇ ਕੋਲੋਂ ਬਣਾਈ ਜਾਂਦੇ ਹੋ।
ਕੀ ਹੋਊਗਾ ਜਿਵੇਂ ਸਿੱਧੂ
ਐਂਡ ਜਿਹੜਾ ਇੱਕ ਗੱਲ ਦੱਸੋ, ਜਦੋਂ ਦੀ ਦੁਨੀਆ ਬਣੀ ਆ ਘਰ 'ਚ ਭਾਂਡੇ ਖੜਕਦੇ ਆਏ ਨੇ, ਤੁਹਾਡੇ ਘਰ ਵੀ ਖੜਕਣ ਡਏ ਆ।
ਠੀਕ ਹੈ ਜੀ।
ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ, ਤੇ ਤੁਸੀਂ ਮੁੜ ਉਹਦਾ ਜਵਾਬ ਨਹੀਂ ਦੇ ਸਕਣਾ।
ਬੀਜੇਪੀ ਦਾ ਭਵਿੱਖ ਕਿਵੇਂ ਦੇਖਦੇ ਹੋ?
ਕਿਵੇਂ ਦੇਖਦੇ ਹੋ? ਜਾਖੜ ਇਲਜ਼ਾਮ
ਬੀਜੇਪੀ ਦਾ ਕੋਈ ਭਵਿੱਖ ਨਹੀਂ ਪੰਜਾਬ ਦੇ ਵਿੱਚ।
ਹਾਂਜੀ।
ਔਰ ਬੀਜੇਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ 'ਚ ਪੈਣੀ ਹੈ, ਕਦੀ ਬੀਜੇਪੀ ਨੇ ਖਾਧੀ ਨਹੀਂ ਹੋਣੀ।
ਠੀਕ ਹੈ, thank you, thank you sir.